ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਇਆ ਜੀ ਗਾਜਰਾਂ ਦਾ ਖੱਟਾ ਮਿੱਠਾ ਅਚਾਰ। ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਆਪਾਂ ਜੀ ਅਚਾਰ ਬਣਾਇਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਬਣ ਕੇ ਅਚਾਰ ਜਿਹੜਾ ਤਿਆਰ ਹੁੰਦਾ ਹੈ। ਠੀਕ ਹੈ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀਆਂ ਜਿਹੜੀ ਨੋਟੀਫਿਕੇਸ਼ਨ ਨੇ ਮਿਲ ਜਾਇਆ ਕਰਨ। ਤੇ ਚਲੋ ਜੀ, ਆਪਾਂ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਅਚਾਰ ਬਣਾਉਣ ਦੇ ਲਈ ਜੀ ਮੈਂ ਇੱਥੇ ਲੈ ਲਈਆਂ ਨੇ ਅੱਧਾ ਕਿਲੋ ਦੇ ਕਰੀਬ ਗਾਜਰਾਂ ਮੈਂ ਲੈ ਲਈਆਂ ਨੇ ਜੀ ਇੱਥੇ। ਠੀਕ ਹੈ ਜੀ, ਦੇਖ ਸਕਦੇ ਤੁਸੀਂ। ਤੇ ਹੁਣ ਆਪਾਂ ਇਹਨਾਂ ਗਾਜਰਾਂ ਨੂੰ ਛਿੱਲ ਲਾਂਗੇ। ਠੀਕ ਹੈ ਜੀ, ਆਪਾਂ ਗਾਜਰਾਂ ਨੂੰ ਛਿੱਲ ਲੈਣਾ ਵਾ ਜਿਸ ਤਰ੍ਹਾਂ ਨਾਰਮਲ ਤਰੀਕੇ ਨਾਲ ਆਪਾਂ ਛਿੱਲਦੇ ਹਾਂ ਇਸ ਤਰ੍ਹਾਂ। ਠੀਕ ਹੈ ਜੀ, ਤੇ ਲਓ ਜੀ, ਆਪਾਂ ਸਾਰੀਆਂ ਗਾਜਰਾਂ ਨੂੰ ਇਸ ਤਰ੍ਹਾਂ ਛਿੱਲ ਲਿਆ ਵਾ। ਤੇ ਹੁਣ ਜੀ ਆਪਾਂ ਇਹਨਾਂ ਨੂੰ ਧੋ ਲਾਂਗੇ। ਤੇ ਮੈਂ ਇਸ ਤਰ੍ਹਾਂ ਟੋਕਰੀ ਵਿੱਚ ਪਾ ਲਈਆਂ ਨੇ ਤੇ ਹੁਣ ਆਪਾਂ ਧੋ ਲੈਂਦੇ ਹਾਂ। ਤੇ ਇਹ ਜੀ ਆਪਾਂ ਗਾਜਰਾਂ ਧੋ ਲਈਆਂ ਨੇ। ਤੇ ਹੁਣ ਜੀ ਆਪਾਂ ਇਹ ਲਿਆ ਵਾ, ਇੱਕ ਪੇਪਰ ਲਿਆ ਵਾ, ਇਹਨਾਂ ਦੇ ਨਾਲ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਠੀਕ ਹੈ ਜੀ, ਗਾਜਰਾਂ ਨੂੰ ਪਾਣੀ ਜਿਹੜਾ ਵਾ ਸਾਫ਼ ਕਰ ਲੈਣਾ। ਤੁਸੀਂ ਕਿਚਨ ਟਾਵਲ ਵੀ ਲੈ ਸਕਦੇ ਹੋ। ਠੀਕ ਹੈ ਜੀ, ਸਾਰੀਆਂ ਗਾਜਰਾਂ ਨੂੰ ਇਸੇ ਤਰ੍ਹਾਂ ਸਾਫ਼ ਕਰ ਲਾਂਗੇ। ਤੇ ਅੱਜ ਆਪਾਂ ਸਾਰੀਆਂ ਗਾਜਰਾਂ ਜਿਹੜੀਆਂ ਨੇ ਸਾਫ਼ ਕਰ ਲਈਆਂ ਨੇ। ਤੇ ਹੁਣ ਜੀ ਆਪਾਂ ਗਾਜਰਾਂ ਨੂੰ ਕੱਟ ਕਰਾਂਗੇ। ਗਾਜਰਾਂ ਤੁਸੀਂ ਕਿਸੇ ਵੀ ਸਾਈਜ਼ ਦੇ ਵਿੱਚ ਕੱਟ ਕਰ ਸਕਦੇ ਹੋ, ਜਿਸ ਤਰ੍ਹਾਂ ਵੀ ਤੁਹਾਨੂੰ ਪਸੰਦ ਹਨ। ਛੋਟੇ ਸਾਈਜ਼ ਵਿੱਚ ਵੀ ਕੱਟ ਸਕਦੇ ਹੋ, ਠੀਕ ਹੈ ਜੀ, ਤੇ ਲੰਬੇ ਸਾਈਜ਼ ਵਿੱਚ ਵੀ ਕੱਟ ਸਕਦੇ ਹੋ। ਆਪਾਂ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਇੰਨੇ ਕੁ ਸਾਈਜ਼ ਦੇ ਵਿੱਚ ਇਸ ਤਰ੍ਹਾਂ ਕੱਟੀਆਂ ਨੇ, ਲੰਬੇ ਲੰਬੇ ਸਾਈਜ਼ ਦੇ ਵਿੱਚ। ਤੁਸੀਂ ਇਹਨਾਂ ਨੂੰ ਛੋਟੇ ਸਾਈਜ਼ ਦੇ ਵਿੱਚ ਵੀ ਕੱਟ ਸਕਦੇ ਹੋ। ਠੀਕ ਹੈ ਜੀ, ਤੇ ਹੁਣ ਆਪਾਂ ਜਿਹੜੀਆਂ ਸਾਰੀਆਂ ਗਾਜਰਾਂ ਨੇ ਜਿਹੜੀਆਂ ਇੰਨੇ ਕੁ ਸਾਈਜ਼ ਦੇ ਵਿੱਚ ਕੱਟ ਲਵਾਂਗੇ ਸਾਰੀਆਂ ਗਾਜਰਾਂ ਨੂੰ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਅਚਾਰ ਬਣ ਕੇ ਤਿਆਰ ਹੁੰਦਾ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ instant Achaar ਜਿਹੜਾ ਬਣ ਕੇ ਤਿਆਰ ਹੋਏਗਾ ਜੀ, ਇਹ ਖੱਟਾ ਮਿੱਠਾ ਅਚਾਰ। ਤੇ ਲਓ ਜੀ, ਆਪਾਂ ਸਾਰੀਆਂ ਗਾਜਰਾਂ ਕੱਟ ਲਈਆਂ ਨੇ। ਠੀਕ ਹੈ ਜੀ, ਤੇ ਹੁਣ ਆਪਾਂ ਇਹਨਾਂ ਨੂੰ ਸਾਈਡ ਤੇ ਰੱਖ ਦਿੰਨੇ ਆ। ਤੇ ਹੁਣ ਜੀ ਆਪਾਂ ਇੱਧਰ ਗੈਸ ਵਾਲੀ ਸਾਈਡ ਆਉਂਦੇ ਹਾਂ। ਗੈਸ ਨੂੰ ਆਪਾਂ ਕਰ ਲਾਂਗੇ ਜੀ ਔਨ। ਤੇ ਇਹ ਜੀ ਆਪਾਂ ਪੈਨ ਰੱਖ ਦਿੱਤਾ ਗੈਸ ਦੇ ਉੱਪਰ ਤੇ ਇਹਦੇ ਵਿੱਚ ਆਪਾਂ ਕੁਝ ਮਸਾਲੇ ਰੋਸਟ ਕਰਾਂਗੇ। ਤੇ ਇਹ ਜੀ ਆਪਾਂ ਲਈਏ ਸਰੋਂ, ਕਾਲੀ ਸਰੋਂ, ਤੁਸੀਂ ਪੀਲੀ ਸਰੋਂ ਵੀ ਲੈ ਸਕਦੇ ਹੋ। ਤੇ ਮੇਥੀ ਦਾਣਾ ਲਿਆ ਜੀ ਮੈਂ ਥੋੜ੍ਹਾ ਜਿਹਾ, ਤੁਸੀਂ ਦੇਖ ਸਕਦੇ ਹੋ। ਤੇ ਕਾਲੀ ਮਿਰਚ ਲਈਏ ਥੋੜ੍ਹੀ ਜੀ, ਜੀਰਾ ਲਿਆ ਤੇ ਆਪਾਂ ਸੌਂਫ ਲਈਏ ਥੋੜ੍ਹੀ ਜੀ। ਇਹਨਾਂ ਮਸਾਲਿਆਂ ਨੂੰ ਆਪਾਂ ਡਰਾਈ ਰੋਸਟ ਕਰਾਂਗੇ ਜੀ। ਤੇ ਇਹ ਜੀ ਆਪਾਂ ਸਾਰੇ ਮਸਾਲੇ ਜਿਹੜੇ ਨੇ ਪੈਨ ਵਿੱਚ ਪਾ ਦਿੱਤੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾਉਂਦੇ ਹੋਏ ਇਸ ਤਰ੍ਹਾਂ, ਠੀਕ ਹੈ ਜੀ, ਡਰਾਈ ਰੋਸਟ ਜਿਹੜਾ ਵਾ ਕਰ ਲਾਂਗੇ। ਦੇਖ ਸਕਦੇ ਤੁਸੀਂ ਮਸਾਲੇ ਆਪਣੇ ਜਿਹੜੇ ਨੇ ਰੋਸਟ ਹੋ ਗਏ ਨੇ ਤੇ ਜਿਹੜੀ ਸਰੋਂ ਕਰੈਕਲ ਹੋਣ ਲੱਗ ਗਈ ਹੈ, ਦੇਖ ਸਕਦੇ ਹੋ ਤੁਸੀਂ, ਦੇਖੋ। ਠੀਕ ਹੈ ਜੀ, ਤੇ ਗੈਸ ਆਪਾਂ ਬੰਦ ਕਰ ਦਿੱਤਾ ਵਾ ਤੇ ਹੁਣ ਆਪਾਂ ਇਸ ਨੂੰ ਠੰਡਾ ਹੋਣ ਲਈ ਰੱਖ ਦਾਂਗੇ। ਠੀਕ ਹੈ ਜੀ, ਇਹ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਇਹਨੂੰ, ਮਸਾਲੇ ਨੂੰ ਠੰਡਾ ਹੋਣ ਲਈ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਇਸ ਨੂੰ ਗ੍ਰਾਈਂਡ ਕਰਨਾ ਵਾ। ਤੇ ਗੈਸ ਜੀ ਆਪਾਂ ਗੈਸ ਨੂੰ ਔਨ ਕਰ ਲਿਆ ਫਿਰ ਦੁਬਾਰਾ ਗੈਸ ਨੂੰ, ਤੇ ਪੈਨ ਰੱਖ ਦਿੱਤਾ ਉੱਪਰ ਉਹੀ ਵਾਲਾ, ਤੇ ਉਹਦੇ ਵਿੱਚ ਆਪਾਂ ਇਸ ਤਰ੍ਹਾਂ ਪੌਣੀ ਕੁ ਕੜਛੀ ਜਿਹੜੀ ਹੈ ਸਰ੍ਹੋਂ ਦੇ ਤੇਲ ਦੀ ਪਾ ਲਈ ਹੈ। ਜ਼ਿਆਦਾ ਤੇਲ ਨਹੀਂ ਆਪਾਂ ਲੈਣਾ, ਸਿਰਫ ਪੌਣੀ ਕੁ ਕੜਛੀ ਲਵਾਂਗੇ। ਠੀਕ ਹੈ ਜੀ, ਤੇ ਤੇਲ ਆਪਣਾ ਗਰਮ ਹੋ ਚੁੱਕਿਆ ਵਾ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੀਆਂ ਆਪਾਂ ਗਾਜਰਾਂ ਕੱਟ ਕੇ ਰੱਖੀਆਂ ਸਨ, ਉਹਨਾਂ ਨੂੰ ਵਿੱਚ ਐਡ ਕਰ ਦਾਂਗੇ ਆਪਾਂ। ਤੇਲ ਆਪਣਾ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਵਾ। ਠੀਕ ਹੈ ਜੀ, ਗੈਸ ਜਿਹੜਾ ਵਾ ਉਸ ਨੂੰ ਆਪਾਂ ਘੱਟ ਕਰ ਲਾਂਗੇ। ਠੀਕ ਹੈ ਜੀ, ਲੋ ਟੂ ਮੀਡੀਅਮ ਰੱਖਣਾ ਆਪਾਂ, ਜ਼ਿਆਦਾ ਤੇਜ਼ ਨਹੀਂ ਕਰਨਾ, ਕਿਉਂਕਿ ਜਦੋਂ ਤੇਲ ਆਪਣਾ ਗਰਮ ਹੋ ਜਾਏਗਾ ਤਾਂ ਆਪਾਂ ਗੈਸ ਜਿਹੜੀ ਉਸ ਨੂੰ ਘੱਟ ਕਰ ਲੈਣਾ। ਤੇ ਹੁਣ ਜੀ ਆਪਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਵਿੱਚ ਹਲਕਾ ਜਿਹਾ ਥੋੜ੍ਹੀ ਦੇਰ ਲਈ ਇਸ ਤਰ੍ਹਾਂ ਪਕਾ ਲਾਂਗੇ, ਮਤਲਬ ਜ਼ਿਆਦਾ ਨਹੀਂ ਪਕਾਉਣਾ, ਥੋੜ੍ਹੀ ਦੇਰ ਲਈ ਪਕਾਵਾਂਗੇ ਆਪਾਂ ਬਿਲਕੁਲ ਸਲੋ ਅੱਗ 'ਤੇ। ਠੀਕ ਹੈ ਜੀ, ਤੇ ਹੁਣ ਜੀ ਆਪਾਂ ਇੱਧਰ ਜਿਹੜਾ ਮਸਾਲਾ ਰੱਖਿਆ ਸੀ ਠੰਡਾ ਹੋ ਚੁੱਕਿਆ ਵਾ, ਤੇ ਇਸ ਨੂੰ ਆਪਾਂ ਇਸ ਤਰ੍ਹਾਂ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਕੇ ਜਿਹੜਾ ਵਾ ਗ੍ਰਾਈਂਡ ਕਰ ਲਾਂਗੇ। ਠੀਕ ਹੈ ਜੀ, ਤੇ ਲਓ ਜੀ ਆਪਾਂ ਗ੍ਰਾਈਂਡਿੰਗ ਜਾਰ ਦੇ ਵਿੱਚ ਪਾ ਲੈਂਦੇ ਹਾਂ ਮਸਾਲੇ ਨੂੰ, ਤੇ ਹੁਣ ਜੀ ਆਪਾਂ ਇਸ ਨੂੰ ਗ੍ਰਾਈਂਡ ਕਰ ਲਾਂਗੇ। ਤੇ ਇਹ ਜੀ ਆਪਾਂ ਗ੍ਰਾਈਂਡ ਕਰ ਲਿਆ, ਦੇਖ ਸਕਦੇ ਹੋ ਤੁਸੀਂ ਆਪਾਂ ਦਰਦਰਾ ਜਿਹਾ ਹੀ ਇਸ ਨੂੰ ਗ੍ਰਾਈਂਡ ਕੀਤਾ ਵਾ। ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ ਕੁੰਡੀ ਡੰਡੇ ਦੇ ਵਿੱਚ। ਤੇ ਇੱਧਰ ਜੀ ਆਪਾਂ ਗਾਜਰਾਂ ਨੂੰ ਹਿਲਾ ਦਾਂਗੇ। ਤੇ ਹੁਣ ਜੀ ਆਪਾਂ ਜਿਹੜਾ ਮਸਾਲਾ ਗ੍ਰਾਈਂਡ ਕੀਤਾ ਸੀ ਉਹ ਮਸਾਲਾ ਸਾਰਾ ਐਡ ਕਰ ਦਾਂਗੇ। ਗਾਜਰਾਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ ਹੈਗਾ। ਠੀਕ ਆ ਜੀ, ਤੇ ਮਸਾਲਾ ਜਿਹੜਾ ਵਾ ਆਪਾਂ ਵਿੱਚ ਐਡ ਕਰ ਦਿੰਦੇ ਹਾਂ ਸਾਰੇ ਮਸਾਲਾ ਜਿਹੜਾ ਵਾ ਐਡ ਕਰ ਦਾਂਗੇ, ਜਿਹੜਾ ਮਸਾਲਾ ਆਪਾਂ ਗ੍ਰਾਈਂਡ ਕੀਤਾ ਸੀਗਾ। ਠੀਕ ਹੈ ਜੀ, ਤੇ ਇਹ ਜੀ ਆਪਾਂ ਨਮਕ ਪਾ ਦਾਂਗੇ। ਇੱਥੇ ਮੈਂ 2 ਚਮਚ ਜਿਹੜੇ ਨਮਕ ਦੇ ਭਰ ਕੇ ਪਾਏ ਨੇ, ਬਾਕੀ ਤੁਸੀਂ ਟੇਸਟ ਦੇ ਅਕੋਰਡਿੰਗ ਤੁਸੀਂ ਘੱਟ ਵੱਧ ਕਰ ਸਕਦੇ ਹੋ। ਵੈਸੇ ਤਾਂ ਅਚਾਰ ਦੇ ਵਿੱਚ ਨਮਕ ਜਿਹੜਾ ਵਾ ਥੋੜ੍ਹਾ ਤੇਜ਼ ਹੀ ਟੇਸਟੀ ਲੱਗਦਾ ਵਾ। ਤੇ ਇੱਧਰ ਜੀ ਆਪਾਂ ਇਹ ਘਰ ਦੀ ਕੁੱਟੀ ਹੋਈ ਲਾਲ ਮਿਰਚ ਹੈ, ਤਿੱਖੀ ਵਾਲੀ ਲਾਲ ਮਿਰਚ 1 ਚਮਚ ਪਾਇਆ ਵਾ, ਤੇ ਅੱਧਾ ਕੁ ਚਮਚ ਹਲਦੀ ਦਾ ਪਾਇਆ ਵਾ ਮੈਂ। ਠੀਕ ਹੈ ਜੀ, ਤੇ ਇਹ ਜੀ ਆਪਾਂ 1 ਚਮਚ ਜਿਹੜਾ ਭਰ ਕੇ ਆ ਕਸ਼ਮੀਰੀ ਲਾਲ ਮਿਰਚ ਦਾ ਪਾ ਦਾਂਗੇ ਕਲਰ ਦੇ ਲਈ। ਤੇ ਹੁਣ ਜੀ ਆਪਾਂ ਸਾਰੇ ਮਸਾਲੇ ਜਿਹੜੇ ਨੇ ਮਿਕਸ ਕਰ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਆਪਾਂ। ਤੇ ਲਓ ਜੀ ਸਾਰੇ ਮਸਾਲੇ ਜਿਹੜੇ ਨੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਗਏ ਨੇ ਗਾਜਰਾਂ ਦੇ। ਤੇ ਹੁਣ ਜੀ ਆਪਾਂ ਇੱਥੇ ਐਡ ਕਰਾਂਗੇ ਸਿਰਕਾ। ਇਹ ਜੀ ਮੈਂ ਵਾਈਟ ਵਿਨੇਗਰ ਲਿਆ ਵਾ। ਠੀਕ ਹੈ ਜੀ, ਪੌਣੀ ਕੁ ਕੜਛੀ ਦੇ ਕਰੀਬ ਹੈ, 2 ਵੱਡੇ ਚਮਚੇ ਕਹਿ ਸਕਦੇ ਹਾਂ ਆਪਾਂ। ਠੀਕ ਹੈ ਜੀ, ਖਟਾਸ ਦੇ ਲਈ ਆਪਾਂ ਵਿੱਚ ਇਹਦੇ ਐਡ ਕੀਤਾ ਵਾ ਜੀ ਸਿਰਕਾ।
ਤੁਸੀਂ ਨਿੰਬੂ ਦਾ ਰਸ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਆਪਾਂ ਖੱਟਾ ਮਿੱਠਾ ਜਿਹੜਾ ਅਚਾਰ ਬਣਾਉਣਾ ਹੈ। ਤੇ ਹੁਣ ਜੀ ਆਪਾਂ ਇਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਗੁੜ, ਕਿਉਂਕਿ ਖਟਾਸ ਦੇ ਲਈ ਆਪਾਂ ਸਿਰਕਾ ਐਡ ਕਰ ਦਿੱਤਾ ਵਾ ਤੇ ਮਿਠਾਸ ਦੇ ਲਈ ਆਪਾਂ ਇਹਦੇ ਵਿੱਚ ਕਰਾਂਗੇ ਗੁੜ ਐਡ, ਠੀਕ ਹੈ ਜੀ। ਤੇ ਤਿੱਖੇਪਨ ਦੇ ਲਈ ਆਪਾਂ ਇਹਦੇ ਵਿੱਚ ਲਾਲ ਮਿਰਚਾਂ ਜਿਹੜੀਆਂ ਸੀ ਉਹ ਐਡ ਕੀਤੀਆਂ ਸੀਗੀਆਂ, ਠੀਕ ਹੈ ਜੀ। ਤੁਸੀਂ ਹਰੀ ਮਿਰਚ ਵੀ ਐਡ ਕਰ ਸਕਦੇ ਹੋ ਕੱਟ ਕੇ। ਤੇ ਇਹ ਜੀ ਆਪਾਂ ਹੁਣ ਗੁੜ ਪਾ ਦਿੱਤਾ ਵਾ ਤੇ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਗੁੜ ਨੂੰ ਮੈਂ ਕੁੱਟ ਕੇ ਲੈ ਲਿਆ ਸੀਗਾ, ਠੀਕ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਗੁੜ ਨੂੰ ਪਹਿਲਾਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕਰ ਲਿਓ ਤੇ ਫਿਰ ਵਿੱਚ ਐਡ ਕਰ ਲਿਓ, ਠੀਕ ਹੈ ਜੀ। ਗੁੜ ਦੀ ਜਗ੍ਹਾ ਤੇ ਤੁਸੀਂ ਚੀਨੀ ਵੀ ਐਡ ਕਰ ਸਕਦੇ ਹੋ, 2 ਚਮਚ ਚੀਨੀ ਦੇ ਐਡ ਕਰ ਦਿਓ ਅਗਰ ਤੁਸੀਂ ਗੁੜ ਨਹੀਂ ਐਡ ਕਰਨਾ ਚਾਹੁੰਦੇ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਲਓ ਜੀ, ਆਪਣਾ ਅਚਾਰ ਤਿਆਰ ਹੋ ਗਿਆ ਵਾ ਤੇ ਗੈਸ ਆਪਾਂ ਬੰਦ ਕਰ ਦਿੱਤਾ ਵਾ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਟੇਸਟੀ ਤੇ ਖੱਟਾ ਮਿੱਠਾ ਅਚਾਰ ਆਪਣਾ ਬਣ ਕੇ ਤਿਆਰ ਹੋ ਗਿਆ ਵਾ, ਦੇਖ ਸਕਦੇ ਤੁਸੀਂ। ਤੁਸੀਂ ਵੀ ਜ਼ਰੂਰ ਬਣਾਇਓ ਅਚਾਰ, ਠੀਕ ਹੈ ਜੀ, ਇਸੇ ਤਰੀਕੇ ਦੇ ਨਾਲ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ, thank you.